ਲੋਕ।
ਅਨੁਪ੍ਰੀਤ ਸਿੰਘ ਸੋਢੀ।
ਅਨੁਪ੍ਰੀਤ, ਜਿਹੜੇ ਇਹ ਜਿਹਨੇ ਡੈਥ ਹੋਈ, ਇਹਨਾਂ ਦਾ ਨਾਮ ਕੀ ਸੀ?
ਕੁਲਦੀਪ ਸਿੰਘ।
ਇਹ ਤੁਹਾਡੇ ਕੀ ਲੱਗਦੇ ਸੀ?
ਜੀਜਾ ਜੀ।
ਇਹ ਹੋਇਆ ਕੀ?
ਪਤਾ ਨਹੀਂ ਭਾਈ, ਮੈਂ ਤਾਂ ਕੰਮ ਪਤਾ ਹੀ, ਮੈਨੂੰ ਘਰਾਂ ਦਾ ਫੋਨ ਆਇਆ, ਕਹਿੰਦੇ ਕਿ ਕਮਲਪ੍ਰੀਤ ਭਾਈ ਦਾ ਨੰਬਰ ਦਿਓ, ਤੇ ਮੈਂ ਨੰਬਰ ਦਿੱਤਾ ਤੇ ਫਿਰ ਮੈਨੂੰ ਇਹਨੇ ਦੱਸਿਆ ਕਿ ਇੱਦਾਂ ਕਰਕੇ ਪਾਣੀ ਨਾਲ ਨਹਾਉਣ ਗਏ ਤੇ ਡੁੱਬ ਗਏ।
ਕਿੰਨੀ ਕੁ ਉਮਰ ਸੀਗੀ?
ਇਹਦੀ 20 21 ਸੀ।
ਕਿੰਨੀ ਦੇਰ ਹੋ ਗਈ ਸ਼ਾਦੀ ਹੋਈ ਨੂੰ?
1.5 ਕੁ ਸਾਲ ਹੋਏ।
ਬੱਚੇ ਕੋਈ?
ਬੱਚੇ ਨੂੰ।
ਤੇ ਹੁਣ ਕੀ ਪ੍ਰਯਾਸ ਚੱਲ ਰਿਹਾ ਹੈ ਲੱਭਣੇ ਦਾ?
ਹੁਣ ਤਾਂ ਲੱਭ ਰਹੇ ਨੇ, ਬਾਕੀ ਉਹਨਾਂ ਦੀ ਕੋਸ਼ਿਸ਼ ਤਾਂ ਹੈ, ਲੱਭ ਰਹੇ ਨੇ, ਬਾਕੀ ਦੇਖੋ।
ਗੁਰਨਾਮ ਜੀ, ਦੱਸੋ, ਇਹ ਜਿਹੜੀ ਪੂਰੀ ਘਟਨਾ ਹੋ ਗਈ, ਇਹ ਬੜੀ ਮੰਦਭਾਗੀ ਘਟਨਾ ਸੀ, ਕਿੱਦਾਂ ਹੋ ਗਈ, ਕੌਣ ਸੀ ਬੰਦਾ ਇਹ?
ਹਾਂਜੀ ਸਰ। ਸਰ, ਇਹ ਇੱਕ ਸਮੇਂ ਦਾ ਗੇੜ ਰੱਖ ਲਓ ਤੁਸੀਂ, ਇਹ ਸਾਡੇ ਨਾਲ ਹੀ ਇੱਥੇ 2-3 ਕਿਲੋਮੀਟਰ ਤੇ ਸਣੌਲੀ ਮਜਾਰਾ ਪਿੰਡ ਪੈਂਦਾ ਜੀ, ਉੱਥੋਂ ਦਾ ਜਵਾਈ ਸੀਗਾ ਇਹ ਤੇ ਆਏ ਮੋਹਾਲੀ ਤੋਂ ਹੈ।
ਹੂੰ।
ਤੇ ਇਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਡੁੱਬ ਕੇ, ਇਹਦੀ ਮਾਸੀ ਦੇ ਮੁੰਡੇ ਨੇ ਕੇਸ ਆਪਣੇ ਕਟਵਾਏ।
ਹੂੰ।
ਉਹ ਕੇਸਾਂ ਨੂੰ ਇਹ ਜਾਣੀ ਤਾਰਨ ਵਾਸਤੇ ਇੱਥੇ ਪਾਣੀ ਦੇ ਵਿੱਚ ਆਏ ਆ।
ਹੂੰ।
ਤੇ ਪਹਿਲੇ ਤੇ ਇਹ ਮੋਹਾਲੀ ਤੋਂ ਆ ਕੇ ਨੰਗਲ ਉਤਰ ਕੇ ਆਪਣੇ ਸਹੁਰਿਆਂ ਦੇ ਚਲੇ ਗਏ।
ਹੂੰ।
ਉੱਥੋਂ ਫਿਰ ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਇੱਥੇ ਦਰਿਆ ਤੇ।
ਹੂੰ। ਹੂੰ।
ਤੇ ਇੱਥੇ ਵੀ ਚਲੋ ਸਾਡਾ ਜਿਹੜਾ ਸੇਫ ਤਾਂ ਇਹ ਹੈਗਾ ਇਹ, ਪਰ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਇਹ ਘੁੰਮ ਕੇ ਇੱਧਰੋਂ ਉਹ ਸਾਹਮਣੇ ਜਗ੍ਹਾ ਤੇ ਚਲੇ ਗਏ ਜਿੱਥੇ ਬੰਦੇ ਸਾਡੇ ਬੈਠੇ ਆ।
ਹੂੰ।
ਤੇ ਉੱਥੇ ਪਾਣੀ ਜਿਹੜਾ ਹੈ ਉਹ ਕਿਤੇ 5 ਫੁੱਟ ਹੈ, ਕਿਤੇ 10 ਫੁੱਟ ਹੈ, ਕਿਤੇ 15 ਫੁੱਟ ਹੈ।
ਹੂੰ।
ਫਿਰ ਇਸ ਕਰਕੇ ਉਹ ਜਿਹੜੇ ਦੂਜੇ ਦੇਖਣ ਵਾਲੇ ਉਹ ਦੇਖਦੇ ਰਹਿ ਗਏ ਤੇ ਉਹ ਪਾਣੀ ਜਿਹੜੇ ਕੇਸ ਉਹ ਪਾਣੀ ਦੇ ਵਿੱਚ ਬਹਾ ਕੇ ਉਹ ਮੁੜ ਕੇ ਨਹਾਉਣ ਲੱਗਿਆ ਸੀ ਕਹਿੰਦੇ, ਉਹ ਨਹਾਉਣ ਲੱਗਿਆ ਡੁੱਬ ਗਿਆ ਬਸ ਉੱਥੇ।
ਹੂੰ। ਤੇ ਸਰ, ਇਹ ਸਰਚ ਅਭਿਆਨ ਕੱਲ੍ਹ ਦੇ ਚੱਲਿਆ ਵਾ?
ਹਾਂਜੀ ਸਰ, ਇਹ ਕੱਲ੍ਹ ਦਾ ਚੱਲਿਆ ਜੀ। ਕੱਲ੍ਹ ਤਕਰੀਬਨ 2-2.5 ਘੰਟੇ ਕਮਲਪ੍ਰੀਤ ਸੈਣੀ ਦੀ ਪਾਰਟੀ ਟੀਮ ਨੇ ਸਾਰੇ ਜਿਹੜੇ ਉਹ ਲਾਏ ਆ।
ਹੂੰ।
ਤੇ ਹੁਣ ਵੀ ਤਕਰੀਬਨ 10 ਵਜੇ ਤੋਂ ਲੱਗੇ ਹੋਏ ਆ ਜੀ, 3-4 ਘੰਟੇ ਹੋ ਗਏ ਆ ਇਹਨਾਂ ਨੂੰ, ਪਰ ਹਲੇ ਰਿਜ਼ਲਟ ਕੋਈ ਨਹੀਂ ਨਿਕਲਿਆ ਜੀ, ਰਿਜ਼ਲਟ ਕੋਈ ਨਹੀਂ।
ਹੂੰ।
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ।